ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਐਂਟਰਟੇਨਮੈਂਟ ਦੀ ਮਿੰਨੀ ਪਾਕਟ ਤੇ ਮੈਂ ਤੁਹਾਡੀ ਦੋਸਤ ਪ੍ਰਿਆ ਪਰਮਾਰ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਗਈ ਹਾਂ ਮਨੋਰੰਜਨ ਜਗਤ ਨਾਲ ਜੁੜੀਆਂ ਧਮਾਕੇਦਾਰ ਖਬਰਾਂ ਲੈ ਕੇ। ਰੋਜ਼ਾਨਾ ਵਾਰਦਾਤਾਂ ਦੀਆਂ ਖਬਰਾਂ ਸੁਣ ਕੇ ਜੇ ਬੋਰ ਹੋ ਗਏ ਹੋ ਤਾਂ ਚੱਕੋ ਮੋਬਾਈਲ, ਲਾਈਕ ਤੇ ਸਬਸਕ੍ਰਾਈਬ ਕਰ ਲਓ ਸਾਡਾ ਪੇਜ Live Punjabi TV, ਕਿਉਂਕਿ ਹੁਣ ਤੁਹਾਨੂੰ ਰੋਜ਼ਾਨਾ ਦੇਖਣ ਨੂੰ ਮਿਲਣਗੀਆਂ ਮਨੋਰੰਜਨ ਜਗਤ ਨਾਲ ਜੁੜੀਆਂ ਧਮਾਕੇਦਾਰ ਖਬਰਾਂ। ਤਾਂ ਆਓ ਅੱਜ ਦੀ ਸ਼ੁਰੂਆਤ ਕਰਦੇ ਹਾਂ ਇਸ ਖਬਰ ਤੋਂ। ਲੋਕਾਂ ਲਈ ਕਿਸੇ ਵੀ ਬਾਰੇ ਕੋਈ ਵੀ ਗਲਤ ਖਬਰ ਫੈਲਾਉਣਾ ਕਿੰਨਾ ਆਸਾਨ ਹੁੰਦਾ ਹੈ। ਕਿਸੇ ਬਾਰੇ ਵੀ ਕੋਈ ਗਲਤ ਖਬਰ ਫੈਲਾਉਂਦਿਆਂ ਲੋਕ ਇਹ ਬਿਲਕੁਲ ਨਹੀਂ ਸੋਚਦੇ ਕਿ ਉਸ ਇਨਸਾਨ ਤੇ ਕੀ ਬੀਤੇਗੀ। ਉਹ ਇਨਸਾਨ ਡਿਪਰੈਸ਼ਨ ਵਿੱਚ ਵੀ ਜਾ ਸਕਦਾ ਹੈ ਜਾਂ ਫਿਰ ਕੋਈ ਗਲਤ ਕਦਮ ਵੀ ਚੁੱਕ ਸਕਦਾ ਹੈ। ਜੇ ਤੁਸੀਂ ਵੀ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਕਿ ਇਸ ਮਾਮਲੇ ਬਾਰੇ ਤੁਹਾਡੀ ਕੀ ਸੋਚ ਹੈ। ਤੁਹਾਨੂੰ ਪਤਾ ਹੈ ਮੈਂ ਇਹ ਗੱਲ ਕਿਉਂ ਕਰ ਰਹੀ ਹਾਂ ਤੇ ਮੈਂ ਤੁਹਾਡੇ ਕੋਲ ਇਹ ਸਵਾਲ ਕਿਉਂ ਪੁੱਛ ਰਹੀ ਹਾਂ? ਕਿਉਂਕਿ ਅਦਾਕਾਰਾ Nikeet Dhillon ਨਾਲ ਕੁਝ ਅਜਿਹਾ ਹੀ ਹੁੰਦਾ ਨਜ਼ਰ ਆਇਆ। ਕੁਝ ਸ਼ਰਾਰਤੀ ਲੋਕਾਂ ਵੱਲੋਂ ਉਹਨਾਂ ਦੀ ਝੂਠੀ ਮੌਤ ਦੀ ਖਬਰ ਫੈਲਾ ਦਿੱਤੀ ਗਈ ਤੇ ਉਹ ਵੀ ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਤੋਂ ਹੀ ਪੋਸਟ ਸਾਂਝੀ ਕਰਕੇ। ਹੁਣ ਤੁਸੀਂ ਸੋਚ ਰਹੇ ਹੋਣੇ ਕਿ ਕੋਈ ਉਹਨਾਂ ਦੇ ਹੀ ਇੰਸਟਾਗ੍ਰਾਮ ਅਕਾਊਂਟ ਤੋਂ ਉਹਨਾਂ ਦੀ ਮੌਤ ਦੀ ਖਬਰ ਕਿਵੇਂ ਫੈਲਾ ਸਕਦਾ ਹੈ। ਤਾਂ ਆਓ ਤੁਹਾਨੂੰ ਦੱਸਦੀ ਹਾਂ ਪੂਰੀ ਗੱਲ ਵਿਸਥਾਰ ਦੇ ਨਾਲ। ਪੰਜਾਬੀ ਅਦਾਕਾਰਾ Nikeet Dhillon ਤਾਂ ਨਵੀਆਂ-ਨਵੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਆਪਣੀ ਮੌਤ ਦੀ ਖਬਰ ਦੀ ਪੋਸਟ ਉਹਨਾਂ ਵੱਲੋਂ ਸਾਂਝੀ ਨਹੀਂ ਕੀਤੀ ਗਈ, ਸਗੋਂ ਕਿਸੇ ਨੇ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਹੈਕ ਕਰ ਲਿਆ ਹੈ ਤੇ ਉਸੇ ਸ਼ਰਾਰਤੀ ਅਨਸਰ ਵੱਲੋਂ Nikeet Dhillon ਦੇ ਮੌਤ ਦੀ ਪੋਸਟ ਸਾਂਝੀ ਕੀਤੀ ਗਈ। ਇਸ ਪੋਸਟ ਨੂੰ ਸਾਂਝੀ ਕਰ ਲਿਖਿਆ ਗਿਆ, ਨਿਕਿਤ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ, ਜਿਸ ਨੂੰ ਦੇਖ ਕੇ ਉਹਨਾਂ ਦੇ ਪ੍ਰਸ਼ੰਸਕ ਕਾਫੀ ਪਰੇਸ਼ਾਨ ਹੋ ਗਏ। ਪਰ ਪ੍ਰਸ਼ੰਸਕਾਂ ਨੂੰ ਪਰੇਸ਼ਾਨ ਹੋਣ ਦੀ ਹੁਣ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਪ੍ਰਸ਼ੰਸਕਾਂ ਲਈ ਖੁਸ਼ੀ ਦੀ ਗੱਲ ਹੈ। ਜੀ ਹਾਂ, Nikeet Dhillon ਬਿਲਕੁਲ ਠੀਕ ਹੈ। ਇਸ ਦੀ ਪੁਸ਼ਟੀ ਉਹਨਾਂ ਖੁਦ ਪੋਸਟ ਸਾਂਝੀ ਕਰ ਕੀਤੀ ਹੈ। ਇਸ ਦੇ ਨਾਲ ਹੀ ਉਹਨਾਂ ਫੈਨਸ ਨੂੰ ਇਹ ਜਾਣਕਾਰੀ ਵੀ ਦਿੱਤੀ ਹੈ ਕਿ ਉਸ ਦਾ ਇੰਸਟਾਗ੍ਰਾਮ ਅਕਾਊਂਟ ਹੈਕ ਹੋ ਗਿਆ ਸੀ, ਕਿਰਪਾ ਕਰਕੇ ਅਗਲੀ ਕਾਰਵਾਈ ਤੱਕ ਉਸ ਦੀ ਕਿਸੇ ਵੀ ਪੋਸਟ ਤੇ ਮੈਸੇਜ ਜਾਂ ਕਮੈਂਟ ਨਾ ਕੀਤੇ ਜਾਣ। ਇਸ ਤੋਂ ਇਲਾਵਾ Nikeet Dhillon ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਇੱਕ ਹੋਰ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ, Nikeet Dhillon ਬਿਲਕੁਲ ਸਹੀ ਸਲਾਮਤ, ਜਿੰਦਾ ਤੇ ਸੁਰੱਖਿਅਤ ਹੈ। ਕਿਰਪਾ ਕਰਕੇ ਅਫਵਾਹਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ। ਕਿਸੇ ਹੈਕਰ ਨੇ ਮੇਰਾ ਅਕਾਊਂਟ ਹੈਕ ਕਰ ਲਿਆ ਸੀ ਤੇ ਇੰਸਟਾਗ੍ਰਾਮ ਸਟੋਰੀ ਤੇ ਮੌਤ ਦੀ ਝੂਠੀ ਖਬਰ ਪਾ ਦਿੱਤੀ ਸੀ। ਇਸ ਮਾਮਲੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਅਦਾਕਾਰਾ ਨੇ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਖੁਦ ਸਾਰੀ ਗੱਲ ਵੀ ਦੱਸੀ ਹੈ, ਜਿਸ ਕਰਕੇ ਉਹਨਾਂ ਦੇ ਸਲਾਮਤ ਹੋਣ ਦੀ ਖੁਸ਼ੀ ਦੀ ਖਬਰ ਤੇ ਯਕੀਨ ਕੀਤਾ ਜਾ ਸਕਦਾ ਹੈ। ਤੁਸੀਂ ਵੀ ਸੁਣੋ ਉਹਨਾਂ ਦਾ live video.
I've just come live ਕਿਉਂਕਿ ਮੈਂ ਪਰੇਸ਼ਾਨ ਹੋ ਗਈ ਹਾਂ। ਦੇਖੋ, ਮੈਂ ਮੇਰਾ ਛੋਟਾ ਬ੍ਰਦਰ ਮੈਨੂੰ ਕਾਲ ਕਰ ਰਿਹਾ ਹੈ। Everyone's calling me since like ਪਿਛ ਪਿਛਲਾ ਡੇਢ ਘੰਟਾ ਹੈਜ਼ ਬੀਨ।
Difficult for me. ਮੈਨੂੰ ਸਮਝ ਨਹੀਂ ਆ ਰਿਹਾ ਸੀ ਮੇਰੀ ਆਈਡੀ ਹੈਕ ਹੋਈ ਆ, ਮੈਂ ਲੌਗਇਨ ਕਰਾਂ, ਮੈਂ ਡਿਜੀਟਲ ਵਾਲੇ ਬੰਦਿਆਂ ਨੂੰ ਕਾਲ ਕਰਾਂ। ਵਿੱਚ ਮੈਨੂੰ ਬਾਰ-ਬਾਰ ਕਾਲ ਆ ਰਿਹਾ, "What happen, what happen?" ਮੇਰੀ ਮਮ ਨੂੰ ਕਾਲ ਆ ਰਿਹਾ, ਮੇਰੇ ਬ੍ਰਦਰ ਨੂੰ ਕਾਲ ਆ ਰਿਹਾ, ਠੀਕ ਹੈ। ਮੇਰੀ ਨਾਨੀ ਸੋ ਇਫੈਕਟਡ। ਮੈਨੂੰ ਨਹੀਂ ਪਤਾ ਕਿਹਨੇ ਹੈਕ ਕੀਤਾ ਸੀ, ਪਰ ਜਿਹਨੇ ਵੀ ਹੈਕ ਕੀਤਾ ਸੀ ਨਾ, this is not funny, not funny at all. ਠੀਕ ਹੈ, ਤੁਸੀਂ ਮਸਤੀ, ਓਕੇ ਫਾਈਨ, ਹੈਕ ਤੱਕ ਵੀ ਠੀਕ ਸੀਗਾ ਯਾਰ, ਸਭ ਦੇ ਅਕਾਊਂਟ ਹੈਕ ਹੁੰਦੇ। ਮੇਰਾ ਫੇਸਬੁੱਕ ਅਕਾਊਂਟ ਦੋ ਸਾਲ ਤੋਂ ਹੈਕ ਪਿਆ, ਦੋ ਪਤਾ ਨਹੀਂ ਢਾਈ ਸਾਲ ਤੋਂ। ਸਾਡੀ ਸਾਈਬਰ ਸੈੱਲ ਮਾਸ਼ਾਅੱਲਾ ਬਹੁਤ ਤੇਜ਼ ਹੈ, ਕੁਝ ਨਹੀਂ ਕੀਤਾ ਹਲੇ ਤੱਕ। ਤੇ I couldn't get my Facebook account, my Facebook page back. ਮੈਂ ਫੇਸਬੁੱਕ ਤੇ ਨਵੀਂ ਆਈਡੀ ਨਹੀਂ ਬਣਾ ਪਾਉਂਦੀ ਕਿਉਂਕਿ ਉਹ ਮੈਨੂੰ ਕਹਿੰਦੇ ਮੈਂ Nikeet Dhillon ਦਾ ਨਾਂ ਯੂਜ਼ ਕਰਕੇ ਆਈਡੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਬਟ ਆ ਰਿਹਾ। ਬਟ ਤੁਸੀਂ ਹੈਕ ਕਰਨ ਤੋਂ ਬਾਅਦ you are putting up something so insensitive. I was so confused. ਮੈਨੂੰ ਪਹਿਲਾ ਕਾਲ ਆਇਆ ਕਿਸੇ ਦਾ and like, "Are you fine?" I'm like, "Yeah, I'm fine. What happened? ਕੋਈ ਰਿਊਮਰ ਸੁਣਨ ਚ ਆਈ ਆ?" ਮੈਂ ਕਿਹਾ, ਨਹੀਂ ਨਹੀਂ, ਆਲ ਓਕੇ ਹੈ ਨਾ। ਉਸ ਤੋਂ ਬਾਅਦ I get another call ਕਿ ਤੇਰੀ ਸਟੋਰੀ ਤੇ ਐਵੇਂ ਦਾ ਕੁਝ ਹੋ ਗਿਆ ਹੈ। ਮੈਂ ਖੋਲਿਆ ਐਂਡ I was like, ਮੈਨੂੰ ਮੈਨੂੰ ਇਨੀਸ਼ੀਅਲੀ ਤਾਂ ਰਿਐਕਟ ਵੀ ਨਹੀਂ ਕਰਨਾ ਸਮਝ ਆਇਆ, ਮੈਂ ਕਿਵੇਂ ਰਿਐਕਟ ਕਰਾਂ, like how how did that person even go and do this? Hack ਕਰ ਲਓ ਤੁਸੀਂ, ਹੁੰਦਾ ਹੈ, it's unethical, but okay fine, ਤੁਸੀਂ ਹੈਕ ਕਰਦੇ ਹੋ, ਤੁਸੀਂ ਪੇਜ ਵੇਚ ਦਿੰਦੇ ਹੋ, ਆਰਟਿਸਟਸ ਦੀ ਇੰਨੀ ਮਿਹਨਤ ਹੁੰਦੀ ਹੈ ਜੋ ਤੁਸੀਂ ਇੱਕ ਮਿੰਟ 'ਚ ਸਭ ਖਰਾਬ ਕਰ ਦਿੰਦੇ ਹੋ। But when you post something so insensitive, my family is so affected, my family is so affected. My grandmom ਬਜ਼ੁਰਗ ਨੇ, ਉਹ ਕਾਲ ਕਰਕੇ ਮੈਂ ਉਹਨਾਂ ਨਾਲ ਗੱਲ ਕਰ ਰਹੀ ਹਾਂ, ਬਟ ਫਿਰ ਵੀ ਉਹ ਨਾਨ ਸਟਾਪ ਰੋ ਰਹੇ ਨੇ।
अच्छा, तो वो तो लाइव हुई थी।
I don't even know, ਪਤਾ ਨਹੀਂ ਕੀ ਅਗਲੇ ਨੂੰ ਮਿਲ ਜੂਗਾ ਮੇਰਾ ਡੈਥ ਦਾ ਪਾ ਕੇ, ਮਰ ਗਈ Nikeet Dhillon. ਮੈਨੂੰ how do I even react? I don't know. ਜਿਹਨੇ ਵੀ ਹੈਕ ਕੀਤਾ, ਮੈਂ ਤਾਂ ਨਹੀਂ ਮਰਦੀ ਛੇਤੀ, ਕਰ ਲਓ ਜਿੰਨੀਆਂ ਟਰਾਈਆਂ ਕਰਨੀਆਂ ਨੇ।
Parmesh Verma phone.
Just for all of you, ਮੈਂ ਲਾਈਵ ਹੋਈ ਹਾਂ। ਮੈਂ ਬਹੁਤ ਟਾਈਮ ਤੋਂ ਇਨਐਕਟਿਵ ਵੀ ਸੀਗੀ ਇੰਸਟਾਗ੍ਰਾਮ ਤੇ ਤੇ ਮੈਂ ਲਾਈਵ ਵੀ ਨਹੀਂ ਹੋਈ। ਚਲੋ ਅੱਜ ਇਸ ਬਹਾਨੇ ਮੈਂ ਲਾਈਵ ਹੋ ਗਈ। ਬਟ ਫॉर ਆਲ ਦੋਜ਼ ਜਿਨ੍ਹਾਂ ਨੇ ਆਊਟ ਆਫ ਕੰਸਰਨ ਮੈਨੂੰ ਕਾਲ ਕੀਤਾ, ਟੈਕਸਟ ਕੀਤਾ, ਮੇਰੇ ਘਰਦਿਆਂ ਨੂੰ ਕਾਲ ਕੀਤਾ, thanks for all the love, but I don't know how to accept this at this point ਕਿ ਅੱਛਾ, ਮੇਰੇ ਮਰੇ ਤੇ ਇੰਨੇ ਲੋਕਾਂ ਨੇ ਫੋਨ ਕੀਤਾ, ਬਟ ਮੈਂ ਨਹੀਂ ਮਰੀ, ਮੈਂ ਜਿਉਂਦੀ ਹਾਂ। ਐਂਡ ਜਿੰਨੀ ਛੇਤੀ ਮੇਰੀ ਮਰਨ ਦੀ ਖਬਰ ਸਭ ਨੇ ਸਪਰੈਡ ਕੀਤੀ ਆ, ਪਲੀਜ਼ ਆ ਸਪਰੈਡ ਕਰ ਦਿਓ ਕਿ ਮੈਂ ਠੀਕ ਠਾਕ ਆ, ਜਿਉਂਦੀ ਆ। ਐਂਡ ਜਿਹਨੇ ਵੀ ਆ ਹੈਕ ਕਰਕੇ ਆ ਕੀਤਾ, Rest in peace to you. It's not funny. And I, I don't want to, ਮੈਨੂੰ ਨਹੀਂ ਪਤਾ ਇਸ ਤੋਂ ਅੱਗੇ ਮੈਂ ਕੀ ਬੋਲਾਂ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਬਟ ਉਹ ਇਹ ਇਹ ਗੱਲਾਂ ਬਸ ਗੱਲਾਂ ਬਣ ਕੇ ਰਹਿ ਜਾਣੀਆਂ, ਤੁਸੀਂ ਆਪਣੇ ਕੰਮ ਤੇ ਫੋਕਸ ਕਰੋ। ਨਹੀਂ, ਆਬਵੀਅਸਲੀ ਆ ਗੱਲਾਂ ਗੱਲਾਂ ਬਣ ਕੇ ਰਹਿ ਜਾਣੀਆਂ ਨੇ and it's not going to affect me or my work or anything, but the thing is, we have a family that gets affected. My mom was with me ਤਾਂ ਸ਼ਾਇਦ my mom was normal. Normally ਮੈਂ ਬੰਬੇ ਹੁੰਨੀ ਆ, ਜੇ ਆ ਚੀਜ਼ ਮਮ ਨੂੰ ਐਵੇਂ ਪਤਾ ਚੱਲੀ ਹੁੰਦੀ, ਮੇਰੀ ਮਮ ਵੈਸੇ ਠੀਕ ਨਹੀਂ ਰਹਿੰਦੀ, I just don't know ਉਹਨਾਂ ਦਾ ਕੀ ਹਾਲ ਹੁੰਦਾ। ਮੇਰੀ ਨਾਨੀ ਨਾਲ ਮੈਂ ਵੀਡੀਓ ਕਾਲ ਕਰ ਲਈ, ਸਭ ਕੁਝ ਕਰ ਲਿਆ, but still she is so affected and constantly ਰੋ ਰਹੇ ਨੇ। It's not funny, guys, it's not funny.
ਪਿਆਰ ਵਿੱਚ ਬ੍ਰੇਕਅਪ ਹੋਣਾ ਜਾਂ ਫਿਰ ਧੋਖਾ ਮਿਲਣਾ ਹੁਣ ਆਮ ਜਿਹੀ ਗੱਲ ਹੋ ਗਈ ਹੈ। ਜੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੰਬਾ ਸਮਾਂ ਰਿਲੇਸ਼ਨਸ਼ਿਪ ਕੋਈ ਵੀ ਟਿਕ ਨਹੀਂ ਪਾਉਂਦਾ। ਆਪਾਂ ਆਮ ਲੋਕਾਂ ਦੀ ਗੱਲ ਤਾਂ ਨਹੀਂ ਕਰਾਂਗੇ, ਕਿਉਂਕਿ ਜੇ ਆਮ ਲੋਕਾਂ ਦੇ ਰਿਲੇਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਦੇ ਰਿਸ਼ਤੇ ਬਾਰੇ ਸਿਰਫ ਕੁਝ ਕਰੀਬੀ ਤੇ ਦੋਸਤਾਂ ਨੂੰ ਹੀ ਪਤਾ ਹੁੰਦਾ ਹੈ। ਪਰ ਜੇ ਫੇਮਸ ਪਰਸਨੈਲਿਟੀ ਬਾਰੇ ਗੱਲ ਕਰੀਏ ਤਾਂ ਉਹਨਾਂ ਦਾ ਰਿਸ਼ਤਾ ਜਦੋਂ ਵੀ ਟੁੱਟਦਾ ਹੈ ਜਾਂ ਫਿਰ ਨਵਾਂ ਰਿਸ਼ਤਾ ਬਣਦਾ ਹੈ ਤਾਂ ਪੂਰੀ ਦੁਨੀਆ ਦੇ ਵਿੱਚ ਉਹ ਰਿਸ਼ਤਾ ਚਰਚਾ ਦਾ ਵਿਸ਼ਾ ਬਣ ਜਾਂਦਾ ਹੈ। ਹੁਣ ਗੈਰੀ ਸੰਧੂ ਤੇ ਜੈਸਮੀਨ ਸੈਂਡਲਸ ਦੇ ਰਿਸ਼ਤੇ ਨੂੰ ਹੀ ਦੇਖ ਲਵੋ, ਇਹਨਾਂ ਦਾ ਕੀ ਰਿਸ਼ਤਾ ਹੈ ਪਤਾ ਨਹੀਂ, ਪਰ ਇਹਨਾਂ ਦਾ ਰਿਸ਼ਤਾ ਜਦੋਂ ਵੀ ਦੇਖੋ ਚਰਚਾ ਦਾ ਵਿਸ਼ਾ ਜ਼ਰੂਰ ਬਣ ਜਾਂਦਾ ਹੈ। ਅਜਿਹਾ ਕਿਹਾ ਜਾਂਦਾ ਹੈ ਕਿ ਇਹਨਾਂ ਦੋਨਾਂ ਨੇ ਦੋ ਸਾਲ ਤੱਕ ਇੱਕ ਦੂਜੇ ਨੂੰ ਡੇਟ ਕੀਤਾ ਤੇ ਉਸ ਤੋਂ ਬਾਅਦ ਇੱਕ ਨੇ ਇੱਕ ਨੂੰ ਧੋਖਾ ਦੇ ਦਿੱਤਾ। ਹੁਣ ਕਿਸਨੇ ਧੋਖਾ ਦਿੱਤਾ ਜਾਂ ਫਿਰ ਕੀ ਸੱਚ ਹੈ ਪਤਾ ਨਹੀਂ, ਪਰ ਹਾਂ ਇੱਕ ਵਾਰ ਫਿਰ ਤੋਂ ਇਹਨਾਂ ਦਾ ਰਿਸ਼ਤਾ ਜਿਹੜਾ ਆ ਚਰਚਾ ਦਾ ਵਿਸ਼ਾ ਬਣ ਗਿਆ ਹੈ। ਤੁਹਾਨੂੰ ਦੱਸਦੀ ਹਾਂ ਕਿ ਇਸ ਵਾਰ ਇਹਨਾਂ ਦਾ ਰਿਸ਼ਤਾ ਚਰਚਾ ਵਿੱਚ ਕਿਉਂ ਆਇਆ ਹੈ। ਆਖਿਰਕਾਰ ਮੈਂ ਤੁਹਾਨੂੰ ਇੱਥੇ ਕੁਝ ਖਾਸ ਗੱਲਾਂ ਹੀ ਤਾਂ ਦੱਸਣ ਆਈ ਹਾਂ।
ਗੈਰੀ ਸੰਧੂ ਤੇ ਜੈਸਮੀਨ ਸੈਂਡਲਸ ਦਾ ਨਾਮ ਇੱਕ ਦੂਜੇ ਨਾਲ ਬਹੁਤ ਜੋੜਿਆ ਜਾਂਦਾ ਹੈ ਤੇ ਹੁਣ ਇੱਕ ਵਾਰ ਫਿਰ ਇਹਨਾਂ ਦਾ ਨਾਮ ਆਪਸ ਵਿੱਚ ਜੁੜਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਹਾਂ, ਗੈਰੀ ਸੰਧੂ ਦਾ ਇੱਕ ਨਵਾਂ ਵੀਡੀਓ ਇੰਟਰਨੈਟ ਤੇ ਕਾਫੀ viral ਹੋ ਰਿਹਾ ਹੈ, ਜਿਸ ਵਿੱਚ ਗੈਰੀ ਸੰਧੂ ਆਪਣੇ ਦੋਸਤ ਜੀ ਖਾਨ ਨਾਲ ਲਾਈਵ ਸ਼ੋਅ ਵਿੱਚ ਨਜ਼ਰ ਆ ਰਹੇ ਨੇ। viral ਹੋਈ ਵੀਡੀਓ ਵਿੱਚ ਗੈਰੀ ਸੰਧੂ ਨੇ ਕੁਝ ਅਜਿਹਾ ਕਹਿ ਦਿੱਤਾ ਜੋ ਗੱਲ ਉਹਨਾਂ ਦੇ ਜੈਸਮੀਨ ਸੈਂਡਲਸ ਨਾਲ ਰਿਸ਼ਤੇ ਵੱਲ ਪ੍ਰਸ਼ੰਸਕਾਂ ਦਾ ਧਿਆਨ ਪੈ ਹੀ ਜਾਂਦਾ ਹੈ। ਇਸ ਵਿੱਚ ਗੈਰੀ ਸੰਧੂ ਕਹਿੰਦੇ ਨੇ ਕਿ ਜੀ ਖਾਨ ਦਾ ਪ੍ਰਸਿੱਧ ਪੰਜਾਬੀ ਗੀਤ ਪੈਗ ਮੋਟੇ ਮੋਟੇ ਅਸਲ ਵਿੱਚ ਜੈਸਮੀਨ ਸੈਂਡਲਸ ਲਈ ਲਿਖਿਆ ਗਿਆ ਸੀ। ਜਿਵੇਂ ਕਿ ਦੋਵੇਂ ਇੱਕ ਦੂਜੇ ਤੋਂ ਵੱਖ ਹੋ ਗਏ ਹਨ, ਹੁਣ ਜੀ ਖਾਨ ਸੈਂਡਲਸ ਲਈ ਲਿਖੇ ਗੀਤ ਗਾਉਂਦੇ ਨੇ। ਇੰਨਾ ਹੀ ਨਹੀਂ, ਗੈਰੀ ਸੰਧੂ ਵੀ ਜੈਸਮੀਨ ਦੀ ਤਾਰੀਫ ਕਰਦੇ ਹੋਏ ਕਹਿੰਦੇ, ਜੈਸਮੀਨ ਨਾ ਸਿਰਫ ਇੱਕ ਪ੍ਰਤਿਭਾਸ਼ਾਲੀ ਕਲਾਕਾਰ ਹੈ, ਸਗੋਂ ਇੱਕ ਵਧੀਆ ਇਨਸਾਨ ਵੀ ਹੈ। ਹੁਣ ਉਹਨਾਂ ਦੀਆਂ ਜੈਸਮੀਨ ਸੈਂਡਲਸ ਲਈ ਕੀਤੀਆਂ ਤਾਰੀਫਾਂ ਤੋਂ ਬੰਦਾ ਕੀ ਸਮਝੇ? ਖੈਰ, ਹੁਣ ਕੀ ਫਾਇਦਾ, ਗੈਰੀ ਸੰਧੂ ਹੁਣ ਤਾਂ ਵਿਆਹੇ ਹੋਏ ਨੇ ਤੇ ਆਪਣੇ ਪਰਿਵਾਰ ਨਾਲ ਬੇਹੱਦ ਖੁਸ਼ ਵੀ ਨੇ।
ਓ ਬੈਗ ਮੋਟੇ ਮੋਟੇ।
ਅੱਛਾ, ਹੈਲੋ ਹੈਲੋ, ਆ ਜਿਹੜਾ ਗਾਣਾ ਸੀ ਨਾ, ਪਹਿਲਾਂ ਕਿਹਨੇ ਗਾਉਣਾ ਸੀ?
ਜੈਸਮੀਨ ਸੈਂਡਲਸ ਨੇ।
ਇਹ ਸਾਲਾ ਸਾਰੇ ਗਾਣੇ ਉਹਦੇ ਚੋਰੀ ਕਰਕੇ ਹੀ ਲੈ ਗਿਆ।
ਆ ਪਹਿਲਾਂ ਇਦਾਂ ਸੀਗਾ, ਤਰਜ਼ਾਂ ਪੁਰਾਣੀਆਂ ਸੈਂਡਲਸ ਗਾਉਂਦੀ ਹੈ।
ਅੱਛਾ ਸਾਲਾ। ਐਨੀਵੇ, ਇਹ ਕਰੀ ਜੈਸਮੀਨ ਸੈਂਡਲਸ ਤਾੜੀ ਲਾ ਦਿਓ।
ਤਾੜੀਆਂ ਲਾ ਲਓ ਜੀ।
She is a good girl. ਜਿੱਥੇ ਦਾਲ ਨਹੀਂ ਗਲਦੀ ਨਹੀਂ ਚੱਕਰ, ਜਦੋਂ ਬੰਦਾ ਟਰਾਈ ਕਰਦਾ ਨਹੀਂ ਹੋਈ ਗੱਲ ਬਣੀ, ਚੱਲੀ ਸੁੱਕਾ। ਹੁਣ ਇਦਾਂ ਕਰ, ਗਾਣਾ ਸੁਣਾ ਪਿਆ ਕਿ ਮੋਟੇ ਲਾ ਕੇ ਹਾਣ ਦੀ ਏ।
ਗੁਰਦਾਸ ਮਾਨ ਦਾ ਗੀਤ ਬਾਬੇ ਭੰਗੜਾ ਪਾਉਂਦੇ ਨੇ ਬਜ਼ੁਰਗ ਲੋਕਾਂ ਨੇ ਲੱਗਦਾ ਹੈ ਕੁਝ ਜ਼ਿਆਦਾ ਹੀ ਸੁਣ ਲਿਆ ਹੈ, ਜੋ ਇਹ ਗੀਤ ਉਹਨਾਂ ਦੇ ਸਿਰ ਚੜ੍ਹ ਬੋਲ ਰਿਹਾ ਹੈ। ਹਾਲ ਹੀ ਵਿੱਚ ਹੇਮਾ ਮਾਲਿਨੀ ਜੀ ਚੁਹੱਤਰ ਸਾਲ ਦੀ ਉਮਰ ਵਿੱਚ ਡਾਂਸ ਕਰਦੇ ਹੋਏ ਨਜ਼ਰ ਆਈ ਸੀ ਤੇ ਹੁਣ ਉਸ ਤੋਂ ਬਾਅਦ ਇੱਕ ਹੋਰ ਬਜ਼ੁਰਗ ਔਰਤ ਨੂੰ ਡਾਂਸ ਕਰਦੇ ਹੋਏ ਦੇਖਿਆ ਗਿਆ। ਇਹ ਬਜ਼ੁਰਗ ਔਰਤ ਕੋਈ ਅਦਾਕਾਰਾ ਨਹੀਂ ਹੈ, ਸਗੋਂ ਅਦਾਕਾਰਾ ਅਮਰ ਨੂਰੀ ਦੀ ਮਾਤਾ ਜੀ ਹੈ। ਅਮਰ ਨੂਰੀ ਵੱਲੋਂ ਆਪਣੀ ਮਾਤਾ ਜੀ ਦੀ ਇੱਕ ਡਾਂਸ ਵੀਡੀਓ ਸਾਂਝੀ ਕੀਤੀ ਗਈ ਤੇ ਬਜ਼ੁਰਗ ਔਰਤ ਹੇਮਾ ਮਾਲਿਨੀ ਜੀ ਤੋਂ ਵੀ ਕਾਫੀ ਬਜ਼ੁਰਗ ਹੈ ਤੇ ਇੰਨਾ ਸੋਹਣਾ ਡਾਂਸ ਕਰ ਰਹੀ ਹੈ। ਤੁਹਾਨੂੰ ਵੀ ਦਿਖਾ ਦਿੰਦੇ ਹਾਂ ਉਹਨਾਂ ਦੀ ਇਸ ਡਾਂਸ ਦੀ ਵੀਡੀਓ।
ਅਦਾਕਾਰਾ ਅਮਰ ਨੂਰੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਨਾ ਕੁਝ ਪੋਸਟਾਂ ਸਾਂਝੀਆਂ ਕਰਦੇ ਹੀ ਰਹਿੰਦੇ ਨੇ ਤੇ ਹੁਣ ਉਹਨਾਂ ਨੇ ਬੇਹੱਦ ਵਧੀਆ ਵੀਡੀਓ ਸਾਂਝੀ ਕੀਤੀ ਹੈ, ਆਪਣੀ ਮਾਂ ਦੀ ਵੀਡੀਓ, ਉਹ ਵੀ ਡਾਂਸ ਕਰਦਿਆਂ ਦੀ, ਜਿਸ ਨੂੰ ਪ੍ਰਸ਼ੰਸਕਾਂ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਤੇ ਉਹਨਾਂ ਦੇ ਮਾਤਾ ਜਿਸ ਗੀਤ ਤੇ ਡਾਂਸ ਕਰਦੇ ਨਜ਼ਰ ਆਏ, ਉਹ ਗੀਤ ਇਸ ਔਰਤ ਦੀ ਬੇਟੀ ਯਾਨੀ ਕਿ ਅਦਾਕਾਰਾ ਅਮਰ ਨੂਰੀ ਤੇ ਜਸਵਿੰਦਰ ਬਰਾੜ ਨੇ ਮਿਲ ਕੇ ਗਾਇਆ ਹੈ, ਜਿਸ ਉੱਤੇ ਅਮਰ ਨੂਰੀ ਦੇ ਮਾਤਾ ਜੀ ਠੁਮਕੇ ਲਗਾਉਂਦੇ ਹੋਏ ਨਜ਼ਰ ਆਏ।
ਆਮ ਲੋਕਾਂ ਦੀਆਂ ਜ਼ਿੰਦਗੀਆਂ ਵਿੱਚ ਖੁਸ਼ੀਆਂ ਹੈ ਜਾਂ ਨਹੀਂ ਪਤਾ ਨਹੀਂ, ਪਰ ਹਾਂ ਫਿਲਮੀ ਇੰਡਸਟਰੀ ਵਿੱਚ ਬੀਤੇ ਦਿਨੀ ਕਾਫੀ ਖੁਸ਼ੀਆਂ ਆਈਆਂ, ਜਿਵੇਂ ਕਿ ਆਲੀਆ ਭੱਟ ਦੇ ਘਰ ਇੱਕ ਬੱਚੀ ਨੇ ਜਨਮ ਲਿਆ ਤੇ ਉਸ ਤੋਂ ਬਾਅਦ ਵਿਪਾਸ਼ਾ ਬਾਸੂ ਦੇ ਘਰ ਵੀ ਇੱਕ ਬੇਟੀ ਨੇ ਜਨਮ ਲਿਆ ਤੇ ਸਭ ਤੋਂ ਪਹਿਲਾਂ ਪ੍ਰਿਯੰਕਾ ਚੋਪੜਾ, ਜੋ ਸੈਰੋਗੇਸੀ ਦੀ ਮਦਦ ਨਾਲ ਮੰਮੀ ਬਣੀ ਸੀ, ਉਹਨਾਂ ਵੱਲੋਂ ਆਪਣੀ ਬੇਟੀ ਦੀ ਹੱਲੇ ਤੱਕ ਕੋਈ ਵੀ ਤਸਵੀਰ ਸਾਂਝੀ ਨਹੀਂ ਕੀਤੀ ਗਈ। ਜੇ ਦੇਖਿਆ ਜਾਵੇ ਤਾਂ ਇਹਨਾਂ ਫਿਲਮੀ ਇੰਡਸਟਰੀ ਵਿੱਚ ਇੱਕ ਗੱਲ ਕਾਮਨ ਹੁੰਦੀ ਹੈ, ਜਦੋਂ ਵੀ ਇਹਨਾਂ ਦੇ ਕੋਈ ਬੱਚਾ ਹੁੰਦਾ ਹੈ ਤਾਂ ਬੱਚੇ ਦੀ ਤਸਵੀਰ ਸਾਂਝੀ ਨਹੀਂ ਕੀਤੀ ਜਾਂਦੀ, ਸ਼ਾਇਦ ਇਸੇ ਲਈ ਕਿ ਉਹਨਾਂ ਦੀ ਬੱਚੀ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ ਜਾਂ ਫਿਰ ਆਪਣੀ ਬੇਟੀ ਨੂੰ ਜਾਂ ਫਿਰ ਆਪਣੇ ਬੱਚੇ ਨੂੰ ਕੈਮਰੇ ਦੀਆਂ ਨਜ਼ਰਾਂ ਤੋਂ ਦੂਰ ਰੱਖਿਆ ਜਾਂਦਾ ਹੈ। ਪਰ ਹੁਣ ਪ੍ਰਿਯੰਕਾ ਚੋਪੜਾ ਵੱਲੋਂ ਆਪਣੀ ਬੇਟੀ ਦੀ ਹਲਕੀ ਜਿਹੀ ਝਲਕ ਦਿਖਾ ਦਿੱਤੀ ਗਈ ਹੈ। ਹਾਲਾਂਕਿ ਅਜੇ ਤੱਕ ਵੀ ਉਹਨਾਂ ਵੱਲੋਂ ਆਪਣੀ ਬੇਟੀ ਦਾ ਪੂਰਾ ਚਿਹਰਾ ਨਹੀਂ ਦਿਖਾਇਆ ਗਿਆ, ਪਰ ਜਿੰਨਾ ਚਿਹਰਾ ਵੀ ਦਿਖਾਇਆ ਗਿਆ ਹੈ ਉਸ ਨੂੰ ਦੇਖ ਕੇ ਪ੍ਰਸ਼ੰਸਕਾਂ ਵੱਲੋਂ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਆਲੀਆ ਭੱਟ, ਜਿਨ੍ਹਾਂ ਵੱਲੋਂ ਆਪਣੀ ਬੇਟੀ ਦੀ ਤਸਵੀਰ ਨਹੀਂ ਸਾਂਝੀ ਕੀਤੀ ਗਈ, ਪਰ ਹਾਂ ਉਹਨਾਂ ਨੇ ਆਪਣੀ ਬੇਟੀ ਦਾ ਜਿਹੜਾ ਨਾਮ ਆ ਰੱਖ ਦਿੱਤਾ ਹੈ। ਉਹਨਾਂ ਵੱਲੋਂ ਆਪਣੀ ਬੇਟੀ ਦਾ ਨਾਮ ਦਾਦੀ ਨੀਤੂ ਕਪੂਰ ਦੇ ਵੱਲੋਂ ਰੱਖਿਆ ਗਿਆ ਹੈ ਤੇ ਇਹ ਨਾਮ ਕੀ ਰੱਖਿਆ ਗਿਆ ਹੈ, ਇਸ ਦੇ ਨਾਲ ਹੀ ਆਲੀਆ ਭੱਟ ਨੇ ਆਪਣੀ ਬੇਟੀ ਦੇ ਨਾਮ ਦਾ ਮਤਲਬ ਵੀ ਸਮਝਾਇਆ ਹੈ। ਉਹਨਾਂ ਦੀ ਬੇਟੀ ਦਾ ਕੀ ਨਾਮ ਹੈ ਤੇ ਬੇਟੀ ਦੇ ਨਾਮ ਦਾ ਕੀ ਮਤਲਬ ਹੈ, ਆਓ ਤੁਹਾਨੂੰ ਵੀ ਦੱਸਦੇ ਹਾਂ।
ਪ੍ਰਿਯੰਕਾ ਚੋਪੜਾ ਤੇ ਨਿਕ ਜੋਨਸ ਸੈਰੋਗੇਸੀ ਦੀ ਮਦਦ ਨਾਲ ਇੱਕ ਬੇਟੀ ਦੇ ਮੰਮੀ ਪਾਪਾ ਬਣੇ, ਜਿਸ ਦਾ ਨਾਮ ਉਹਨਾਂ ਮਾਲਤੀ ਰੱਖਿਆ। ਪਰ ਉਹਨਾਂ ਆਪਣੀ ਬੇਟੀ ਦਾ ਚਿਹਰਾ ਅਜੇ ਤੱਕ ਨਹੀਂ ਦਿਖਾਇਆ, ਪਰ ਹੌਲੀ-ਹੌਲੀ ਉਹ ਆਪਣੀ ਬੇਟੀ ਨੂੰ ਦੁਨੀਆ ਦੇ ਸਾਹਮਣੇ ਲਿਆ ਰਹੇ ਨੇ। ਉਹਨਾਂ ਵੱਲੋਂ ਆਪਣੀ ਬੇਟੀ ਦੀ ਕਿਊਟ ਤਸਵੀਰ ਸਾਂਝੀ ਕੀਤੀ ਗਈ। ਹਾਲਾਂਕਿ ਉਸ ਤਸਵੀਰ ਵਿੱਚ ਪੂਰੀ ਝਲਕ ਨਹੀਂ, ਸਗੋਂ ਹਲਕੀ ਜਿਹੀ ਝਲਕ ਹੀ ਦਿਖਾਈ ਗਈ, ਪਰ ਜਿੰਨੀ ਵੀ ਝਲਕ ਦਿਖਾਈ ਗਈ ਉਨੀ ਹੀ ਝਲਕ ਵਿੱਚ ਮਾਲਤੀ ਬੇਹੱਦ ਪਿਆਰੀ ਲੱਗ ਰਹੀ ਹੈ। ਤੇ ਇਸ ਤਸਵੀਰ ਨੂੰ ਜਾਣੀ ਕਿ ਪ੍ਰਿਯੰਕਾ ਚੋਪੜਾ ਤੇ ਨਿਕ ਜੋਨਸ ਦੀ ਬੇਟੀ ਮਾਲਤੀ ਨੂੰ ਪ੍ਰਸ਼ੰਸਕਾਂ ਵੱਲੋਂ ਬੇਹੱਦ ਪਿਆਰ ਵੀ ਮਿਲ ਰਿਹਾ ਹੈ। ਇਸ ਦੇ ਨਾਲ ਹੀ ਆਲੀਆ ਭੱਟ ਦੀ ਬੇਟੀ ਦਾ ਨਾਮ ਦਾਦੀ ਨੀਤੂ ਕਪੂਰ ਵੱਲੋਂ ਰੱਖ ਦਿੱਤਾ ਗਿਆ ਹੈ ਤੇ ਬੇਟੀ ਦਾ ਨਾਮ ਰੱਖਿਆ ਗਿਆ ਰਾਹਾ ਕਪੂਰ। ਇਸ ਦੇ ਨਾਲ ਹੀ ਆਲੀਆ ਨੇ ਕਈ ਭਾਸ਼ਾਵਾਂ ਵਿੱਚ ਆਪਣੀ ਬੇਟੀ ਦੇ ਨਾਮ ਦਾ ਮਤਲਬ ਦੱਸਦਿਆਂ ਲਿਖਿਆ, ਰਾਹਾ ਦਾ ਮਤਲਬ ਦਿਵਿਆ ਪਾਟ ਹੈ। ਸਵਾਹਿਲੀ ਵਿੱਚ ਖੁਸ਼ੀ ਕਹੀ ਜਾਂਦੀ ਹੈ। ਸੰਸਕ੍ਰਿਤ ਵਿੱਚ ਰਾਹਾ ਦਾ ਮਤਲਬ ਹੈ ਵੰਸ਼ ਜਾਂ ਫਿਰ ਗੋਤਰ। ਬੰਗਲਾ ਵਿੱਚ ਰੈਸਟ, ਕੰਫਰਟ ਅਤੇ ਰਿਲੀਫ ਕਹਿੰਦੇ ਨੇ। ਅਰੈਬਿਕ ਵਿੱਚ ਸ਼ਾਂਤੀ ਮਤਲਬ ਖੁਸ਼ੀਆਂ, ਆਜ਼ਾਦੀ ਅਤੇ ਭਲਾਈ ਵੀ। ਤੁਹਾਨੂੰ ਆਲੀਆ ਭੱਟ ਤੇ ਰਣਵੀਰ ਕਪੂਰ ਦੀ ਬੇਟੀ ਦਾ ਰਾਹਾ ਦਾ ਨਾਮ ਕਿਹੋ ਜਿਹਾ ਲੱਗਾ ਤੇ ਰਾਹਾ ਨਾਮ ਦਾ ਮਤਲਬ ਕਿਹੋ ਜਿਹਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਆਪਣੇ ਪਸੰਦੀਦਾ ਸਿਤਾਰੇ ਨਾਲ ਜੁੜੀ ਹਰ update ਲਈ ਦੇਖਦੇ ਰਹੋ Live Punjabi TV. ਇਸ ਦੇ ਨਾਲ ਹੀ ਤੁਸੀਂ ਸਾਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਚੌਵੀ ਘੰਟੇ ਵੇਖ ਸਕਦੇ ਹੋ ਤੇ ਅਸੀਂ O T T platform Android T V ਤੇ Amazon Fire Stick ਤੇ ਵੀ ਮੌਜੂਦ ਹਾਂ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।